ਏਕ ਭਾਰਤ ਸ਼੍ਰੇਸ਼ਠ ਭਾਰਤ ਅਭਿਆਨ ਦੇ ਤਹਿਤ ਬੀਐਸਐਫ ਵੈਲਫੇਅਰ ਐਸੋਸੀਏਸ਼ਨ ਅਤੇ ਸਹਾਇਕ ਪ੍ਰਸ਼ਿਕਸ਼ਣ ਕੇਂਦਰ ਪੰਜਾਬ ਬੀਐਸਐਫ ਅਤੇ ਬਾਬਾ ਔਘੜ ਮਹਾਵਿਦਿਆਲਿਆ ਹੁਸ਼ਿਆਰਪੁਰ ਵਿਖੇ ਇੱਕ ਸਾਂਸਕ੍ਰਿਤਿਕ ਕਾਰਜਕ੍ਰਮ ਦਾ ਆਯੋਜਨ ਕੀਤਾ ਗਿਆ। ਇਸ ਦੌਰਾਨ ਵੱਖ-ਵੱਖ ਸੂਬਿਆਂ ਦੇ ਵੱਲੋਂ ਆਪਣੇ ਆਪਣੇ ਪਾਰੰਪਰਿਕ ਪਹਿਰਾਵੇ ਵਿੱਚ ਸਮਾਜਿਕ ਅਤੇ ਸਾਂਸਕ੍ਰਿਤਿਕ ਜਾਣਕਾਰੀਆਂ ਨੂੰ ਸਾਂਝਾ ਕੀਤਾ ਗਿਆ ਅਤੇ ਮਹਾਵਿਦਿਆਲਿਆ ਦੇ ਵਿਦਿਆਰਥੀਆਂ ਦੇ ਵੱਲੋਂ ਸੰਸਕ੍ਰਿਤੀ ਪਰੰਪਰਾਵਾਂ ਅਤੇ ਸੂਬਿਆਂ ਦੇ ਬਾਰੇ ਜਾਣਕਾਰੀ ਵੀ ਸਾਂਝੀ ਕੀਤੀ ਗਈ। ਇਸ ਦੇ ਨਾਲ ਹੀ ਇਸ ਮੌਕੇ ਤੇ ਮੌਜੂਦ ਅਵਿਨਾਸ਼ ਰਾਏ ਖੰਨਾ ਜੀ ਦੇ ਵੱਲੋਂ ਸੰਬੋਧਨ ਕਰਦੇ ਹੋਏ ਉਹਨਾਂ ਨੇ ਬੀਐਸਐਫ ਵਾਈਫ ਵੈਲਫੇਅਰ ਐਸੋਸੀਏਸ਼ਨ ਦੇ ਇਸ ਕੀਤੇ ਗਏ ਪ੍ਰਯਾਸ ਦੀ ਪ੍ਰਸ਼ੰਸਾ ਵੀ ਕੀਤੀ।
लोग गांव जेजो में खड़े हैं, जहां पर एक बाबा औघड़ जी के नाम से कॉलेज भी चल रहा है। तो बीएसएफ के नॉर्थ ईस्ट के जितने भी कांस्टेबल, लेडी कांस्टेबल थे, अफसर थे, वो आज कॉलेज में आए। उन्होंने बच्चों के साथ सोशो कल्चर रिलेशन के नाम पर आज एक कार्यक्रम हुआ। उन सभी राज्यों के बच्चों ने अपनी आइटम्स वहाँ पर पेश की, अपने प्रदेश के जो लोक गीत थे उनको गाया, भंगड़ा वहाँ डांस किया। और इसी तरह पंजाब के जो हमारे कॉलेज के बच्चे हैं, उन्होंने अपने कुछ शब्द बोले और गीत गाकर अपनी हाजिरी लगाई। ये एक बहुत अच्छा प्रयास रहा है बाबा औघड़ फतेहनाथ गर्ल्स कॉलेज की तरफ से। मैं समझता हूँ कि ऐतिहासिक क्षण था हमारे लिए, जब सेवन स्टेट्स के बच्चे यहाँ पर आके उन्होंने और हमारे बच्चों को नॉर्थ ईस्ट से जोड़ने की कोशिश की, वो पंजाब से जुड़े। ये एक बहुत अच्छा प्रयास।
सीमा सुरक्षा बल की तरफ से मैं मधुसूदन शर्मा, इंस्पेक्टर जनरल, एक भारत श्रेष्ठ भारत के अंतर्गत अपने एसटीसी खड़का की टीम को लेके कल्चरल और सोशल एक्सचेंज के हेतु जेजो में बाबा औघड़नाथ गर्ल्स कॉलेज में आए थे, जिसमें हमारे ट्रेनीज ने एक मिनी भारत की तस्वीर उन कॉलेज की छात्राओं के सामने पेश करी, जो कि एक बहुत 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 सक्सेसफुल प्रोग्राम रहा। मैं आशा करता हूं कि इस तरह के प्रोग्राम आगे चलकर भी एक दूसरे को जानने के लिए पंजाब वाले नॉर्थ ईस्ट, नॉर्थ ईस्ट महाराष्ट्र को, महाराष्ट्र वाले पंजाब को जाने, ऐसे कार्यक्रम श्री अविनाश राय खन्ना जी के मार्गदर्शन के अंदर अंतर्गत होते रहेंगे। धन्यवाद।
ਮੇਰੀ ਪ੍ਰਾਇਮਰੀ ਤੇ ਸੈਕੰਡਰੀ ਐਜੂਕੇਸ਼ਨ ਵੀ ਜੇਜੋਂ ਔਰ ਉਹ ਤੋਂ ਬਾਅਦ ਜਾ ਕੇ ਹਾਇਰ ਐਜੂਕੇਸ਼ਨ ਇੰਡੀਆ ਦੇ ਵਿੱਚ ਤੇ ਬਾਅਦ ਚ ਜਾ ਕੇ ਅਮਰੀਕਾ ਦੇ ਵਿੱਚ ਹੋਈ। ਰਹੇ ਕਿਤੇ ਵੀ ਹੋਵਾਂਗੇ, ਪਰ ਹਮੇਸ਼ਾ ਜੇਜੋਂ ਦੇ ਨਾਲ ਜੁੜੇ ਰਹੇ, ਕਿਉਂਕਿ ਜੋ ਵੀ ਕੁਝ ਵੀ ਅਸੀਂ ਬਣੇ, ਉਹ ਇੱਥੇ ਦੀ ਪੈਦਾਇਸ਼ ਦੇ ਬਿਹਾਫ ਤੇ ਬਣੇ ਸੀਗੇ। ਤੇ ਉੱਥੇ ਜਾ ਕੇ ਵੀ ਜਿਹੜਾ ਹੈ ਹਮੇਸ਼ਾ ਆਪਣੇ ਆਪ ਨੂੰ ਬੈਕ ਹੋਮ ਇੰਡੀਆ ਦੇ ਨਾਲ ਜੋੜ ਕੇ ਰੱਖਿਆ, ਪੰਜਾਬ ਦੇ ਨਾਲ ਜੋੜ ਕੇ ਰੱਖਿਆ। ਤੇ ਉਸੀ ਕੜੀ ਦੇ ਵਿੱਚ ਜਦੋਂ ਮਹਿਸੂਸ ਹੋਇਆ ਕਿ ਜੇਜੋਂ ਦੇ ਵਿੱਚ ਲੜਕੀਆਂ ਵਾਸਤੇ ਐਜੂਕੇਸ਼ਨ ਵਾਸਤੇ ਪ੍ਰੋਬਲਮ ਹੋ ਰਹੀ ਹੈ, ਉਸ ਕਰਕੇ ਇਹ ਸੰਤ ਬਾਬਾ ਫਤਿਹਨਾਥ ਔਘੜ ਜੀ ਦੇ ਇਹਨਾਂ ਨੇ ਜੋ ਵੀ ਕਾਰਜਕ੍ਰਮ ਸ਼ੁਰੂ ਕੀਤਾ, ਉਹਦੇ ਵਿੱਚ ਸਾਨੂੰ ਸ਼ਾਮਲ ਕਰਕੇ ਸਾਡਾ ਆਦਰ ਮਾਣ ਕੀਤਾ। ਅਸੀਂ ਉਹਦਾ ਬੜਾ ਧੰਨਵਾਦ ਕਰਦੇ ਹਾਂ ਔਰ ਅੱਜ ਤੁਹਾਡੇ ਸਾਹਮਣੇ ਕਾਲਜ ਹਾਜ਼ਰ ਹੈ। ਅਸੀਂ ਉਮੀਦ ਕਰਦੇ ਹਾਂ ਕਿ ਇੱਥੇ ਪੜ੍ਹਨੇ ਵਾਲੇ ਬੱਚੇ ਅੱਗੇ ਚੱਲ ਕੇ ਆਪਣਾ ਨਾਮ ਕਮਾਉਣਗੇ ਔਰ ਇਸੇ ਤਰ੍ਹਾਂ ਅੱਗੇ ਆਉਣ ਵਾਲੀ ਜਨਰੇਸ਼ਨ ਇਸੀ ਚੀਜ਼ ਨੂੰ ਇੱਦਾਂ ਹੀ ਵਧਾਵਾ ਦਿੰਦੇ ਰਹਿਣ।
ਸਰ, ਜਿਹੜੀ ਤੁਸੀਂ ਕਾਲਜ ਨੂੰ ਜ਼ਮੀਨ ਦਿੱਤੀ ਸੀਗੀ, ਉਹ ਕਿੰਨੇ ਏਕੜ ਸੀ, ਕਿੰਨੇ ਰਕਬਾ ਸੀਗਾ ਜੀ?
ਇਹ ਇਸ ਤਰ੍ਹਾਂ ਸੀਗਾ ਜੀ ਕਿ ਜ਼ਮੀਨ ਮੈਂ ਜਦੋਂ ਕਾਲਜ ਦੀ ਮੈਨੇਜਮੈਂਟ ਵਾਲਿਆਂ ਨਾਲ ਮੇਰੀ ਪਹਿਲੀ ਵਾਰ ਇਸ ਮੁਤੱਲਕ ਗੱਲਬਾਤ ਹੋਈ ਸੀਗੀ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਕਿੰਨੀ ਕੁ ਜਗ੍ਹਾ ਚਾਹੀਦੀ ਹੈ, ਤੇ ਸਾਰੇ ਮੈਂਬਰ ਜਿਹੜੇ ਆਏ ਸੀਗੇ ਉਹ ਬਾਗ ਦੇ ਵਿੱਚ ਆਏ, ਉਹਨਾਂ ਨੇ ਆ ਕੇ ਦੇਖਿਆ ਤੇ ਜਿੰਨਾ ਉਹਨਾਂ ਨੇ ਕਿਹਾ, ਮੈਂ ਮੈਂ ਇਹ ਕਹਿ ਸਕਦਾ ਕਿ ਮੈਂ ਬੜਾ ਖੁਸ਼ਕਿਸਮਤ ਸੀਗਾ।
ਜੀ।
ਇਹ ਮੈਂ ਨਹੀਂ ਦਿੱਤੀ, ਇਹ ਤਾਂ ਕਿਸੇ ਦੀ ਦਿੱਤੀ ਜ਼ਮੀਨ ਜਿਹੜੇ ਮੇਰੇ ਕੋਲ ਆਈ, ਉਹ ਮੈਂ ਅੱਗੇ ਪੇਸ਼ ਕਰ ਦਿੱਤੀ। ਇਹ ਇਹ ਦੇਣ ਹੈਗੀ ਸਾਡੇ ਦਾਦਾ ਜੀ ਦੀ, ਇਹ ਦੇਣ ਹੈਗੀ ਸਾਡੇ ਪਿਤਾ ਜੀ ਹੋਣਾਂ ਦੀ ਔਰ ਦੇਣ ਹੈਗੀ ਭਾਈਆਂ ਭਰਾਵਾਂ ਦੀ, ਜਿਨ੍ਹਾਂ ਨੇ ਮੇਰਾ ਇਸ ਗੱਲ ਦੇ ਵਿੱਚ ਹਰ ਕਦਮ ਤੇ ਸਾਥ ਦਿੱਤਾ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, S M Z news.